ਕੇਂਦਰ ਸਰਕਾਰ ਵੱਲੋਂ ਕੱਢੀ ਗਈ ਸਕੀਮ ਜੀ, ਤੁਹਾਨੂੰ ਦੱਸ ਦਈਏ ਕਿ ਇਸ ਸਕੀਮ ਦਾ ਲਾਭ ਉਹ ਪਰਿਵਾਰ ਲੈ ਸਕਦੇ ਹਨ ਜਿਨ੍ਹਾਂ ਦੇ ਘਰ ਦੋ ਬੇਟੀਆਂ ਹਨ। ਇਸ ਸਕੀਮ ਦਾ ਲਾਭ ਕੋਈ ਵੀ ਜਾਤੀ ਪੂਰਨ ਲਾਭ ਲੈ ਸਕਦੀ ਹੈ। ਇਸ ਸਕੀਮ ਦਾ ਨਾਮ ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ ਹੈ। ਇਹ ਸਕੀਮ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੀ ਗਈ ਹੈ। ਇਸ ਸਕੀਮ 'ਚ ਛੇ ਹਜ਼ਾਰ ਰੁਪਏ ਦਾ ਲਾਭ ਉਹ ਪਰਿਵਾਰ ਕਰ ਸਕਦੇ ਹਨ ਜਿਨ੍ਹਾਂ ਦੇ ਘਰ ਦੋ ਬੇਟੀਆਂ ਹਨ। ਇਸ ਸਕੀਮ ਦੇ ਫਾਰਮ ਤੁਸੀਂ Aaganwari ਵਰਕਰਾਂ ਸੰਬੰਧੀ ਭਰ ਸਕਦੇ ਹੋ। ਤੁਹਾਨੂੰ ਜਾਣਕਾਰੀ ਲਈ ਦੱਸ ਦਈਏ ਕਿ ਇਸ ਸਕੀਮ ਦਾ ਲਾਭ ਪ੍ਰਾਪਤ ਕਰਨ ਲਈ ਤੁਸੀਂ Aaganwari ਵਰਕਰਾਂ ਕੋਲ ਤੁਸੀਂ ਆਪਣੇ ਕੁਝ ਪ੍ਰੂਫ ਲੈ ਕੇ ਇਸ ਸਕੀਮ ਦਾ ਲਾਭ ਪ੍ਰਾਪਤ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਕੁਝ ਡਾਕੂਮੈਂਟ ਤੁਹਾਡੀ ਸਕਰੀਨ ਉੱਪਰ ਦਿਖਾਏ ਜਾ ਰਹੇ ਹਨ। ਉਹ ਸਾਰੇ ਡਾਕੂਮੈਂਟ ਲਿਜਾ ਕੇ ਤੁਸੀਂ ਸਰਕਾਰ ਵੱਲੋਂ ਦਿੱਤੀ ਗਈ ਛੇ ਹਜ਼ਾਰ ਰੁਪਏ ਦੀ ਸਕੀਮ ਦਾ ਲਾਭ ਪ੍ਰਾਪਤ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ raman dhaiwal, A B C ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ। ਵੀਡੀਓ ਪੂਰਾ ਜ਼ਰੂਰ ਦੇਖਣਾ ਕਿਉਂਕਿ ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਘਰਾਂ ਵਿੱਚ ਦੋ ਬੇਟੀਆਂ ਮੌਜੂਦ ਨੇ, ਕਿਉਂਕਿ ਇਸ ਕੇਂਦਰ ਸਰਕਾਰ ਵੱਲੋਂ ਇੱਕ ਸਕੀਮ ਲਾਗੂ ਕੀਤੀ ਗਈ ਹੈ। ਕੀ ਸਕੀਮ ਹੈ? ਸਾਡੇ ਨਾਲ Aaganwari ਵਰਕਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਭੁਪਿੰਦਰ ਕੌਰ ਹੈ ਜੀ।
ਜਿਹੜੀ ਸਕੀਮ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੀ ਗਈ ਹੈ, ਉਹ ਕੀ ਸਕੀਮ ਆ ਤੇ ਕਿਹੜੇ ਲੋਕ ਇਹਦਾ ਲਾਭ ਲੈ ਸਕਦੇ ਨੇ?
ਹਾਂਜੀ, ਕੇਂਦਰ ਸਰਕਾਰ ਵੱਲੋਂ, ਪ੍ਰਧਾਨ ਮੰਤਰੀ modi ਸਰਕਾਰ ਵੱਲੋਂ ਸਕੀਮ ਚਾਲੂ ਕੀਤੀ ਗਈ ਆ। ਅਸੀਂ ਪ੍ਰੈਗਨੈਂਟ ਔਰਤ ਦੇ ਪੀਐਮਵਾਈ ਦੇ ਫਾਰਮ ਭਰਦੇ ਆ। ਉਹਦੇ ਵਿੱਚ ਅਸੀਂ ਉਹਨਾਂ ਨੂੰ ਵੀ ਪਹਿਲੇ ਬੱਚੇ ਹੋਣ ਦੇ ਤਾਂ ਫਾਰਮ ਭਰਦੇ ਹੀ ਭਰਦੇ ਆ, ਫਿਰ ਜਿਨ੍ਹਾਂ ਦੇ ਦੂਸਰੀ ਬੇਟੀ ਹੁੰਦੀ ਹੈ, ਅਸੀਂ ਉਹਨਾਂ ਦੇ ਵੀ ਫਾਰਮ ਭਰਦੇ ਆ ਜੀ। ਨਾਲ ਨਾਲ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਵੀ Aaganwari ਵਰਕ ਸੈਂਟਰ ਦੇ ਵਿੱਚ ਜੋ ਰਾਸ਼ਨ ਆਉਂਦਾ, ਉਹਨਾਂ ਨੂੰ ਉਹ ਵੀ ਦਿੰਦੇ ਆ ਜੀ।
ਰਾਸ਼ਨ ਕੀ ਕੀ ਹੈ ਜੀ?
ਰਾਸ਼ਨ ਦਲੀਆ, ਖਿਚੜੀ, ਘਿਓ, ਚੀਨੀ, ਮੁਰਮਰੇ, ਹੋਰ ਜੋ ਵੀ ਸਹੂਲਤ ਮਿਲਦੀ ਹੈ ਜੀ, ਉਹਨਾਂ ਨੂੰ ਅਸੀਂ ਜ਼ਰੂਰ ਪਹੁੰਚਦੀ ਕਰਦੇ ਹਾਂ ਜੀ।
ਵੈਸੇ ਅਪਲਾਈ ਕੌਣ-ਕੌਣ ਕਰ ਸਕਦੇ ਹੈਗੇ? ਮਤਲਬ ਕਈ ਵਾਰ ਕਾਸਟਾਂ ਦਾ ਹੁੰਦਾ ਗਾ ਜੀ ਇਦਾਂ ਦਾ।
ਹਾਂਜੀ, ਅਪਲਾਈ ਸਾਰੇ ਕਰ ਸਕਦੇ ਆ ਜੀ। ਜਿਵੇਂ ਹੁਣ ਜਿਨ੍ਹਾਂ ਦੀ ਅੱਠ ਲੱਖ ਆਮਦਨ ਆ, ਉਹਨਾਂ ਨੂੰ ਨਹੀਂ ਇਹ ਸਹੂਲਤ ਮਿਲ ਸਕਦੀ ਕਿਉਂਕਿ ਉਹਨਾਂ ਦੀ ਪਹਿਲਾਂ ਹੀ ਆਮਦਨ ਜ਼ਿਆਦਾ ਹੈ ਜੀ। ਬਾਕੀ ਜਿਨ੍ਹਾਂ ਦਾ ਪੰਜ ਲੱਖ ਦਾ ਕਾਰਡ ਬਣਿਆ, ਈ ਆਸ਼ਰਮ ਕਾਰਡ ਬਣਿਆ ਹੋਇਆ, ਨੀਲਾ ਕਾਰਡ ਬਣਿਆ ਹੋਇਆ, ਬੀਪੀਐਲ ਕਾਰਡ ਬਣਿਆ ਹੋਇਆ, ਉਹ ਅਪਲਾਈ ਕਰ ਸਕਦੇ ਆ ਜੀ। ਜਿਵੇਂ ਜਾਤੀ ਸਰਟੀਫਿਕੇਟ ਜਿਨ੍ਹਾਂ ਦਾ ਬਣਿਆ ਐਸਸੀ ਦਾ, ਉਹ ਅਪਲਾਈ ਕਰ ਸਕਦੇ ਆ ਜੀ।
ਕੀ ਕੇਂਦਰ ਸਰਕਾਰ ਵੱਲੋਂ ਕੁਝ ਕਿ ਆਪਾਂ ਕਹਿੰਦੇ ਹਾਂ ਰਾਸ਼ੀ ਦੀ ਜਿਹੜੀ ਉਹ ਸਹਾਇਤਾ ਕੀਤੀ ਜਾਂਦੀ ਹੈਗੀ ਇਹਨਾਂ ਲੋਕਾਂ?
ਹਾਂਜੀ, ਕੀਤੀ ਜਾਂਦੀ ਹੈ ਜੀ। ਜਿਵੇਂ ਦੋ ਇੰਜੈਕਸ਼ਨ ਲੱਗ ਜਾਂਦੇ ਆ, ਅਸੀਂ ਉਹ ਭਰਦੇ ਆ ਜੀ। ਉਹਨਾਂ ਨੂੰ ਸੱਤਵੇਂ ਅੱਠਵੇਂ ਮਹੀਨੇ ਫਾਰਮ ਭਰਦੇ ਆ ਜੀ, ਵੀ ਯਾਨੀ ਕਿ ਨੌਵੇਂ ਮਹੀਨੇ ਵੀ ਟਾਈਮ ਪੂਰਾ ਹੋਣ ਤੋਂ ਪਹਿਲਾਂ ਉਹਨਾਂ ਨੂੰ ਇੱਕ ਕਿਸ਼ਤ ਆਉਂਦੀ ਆ, ਇੱਕ ਉਹਨਾਂ ਨੂੰ ਬੱਚਾ ਹੋਣ ਤੋਂ ਬਾਅਦ ਆਉਂਦੀ ਆ ਜੀ, ਜਦੋਂ ਬੱਚੇ ਦੇ ਤਿੰਨ ਟੀਕੇ ਲੱਗ ਜਾਂਦੇ ਆ ਜੀ। ਛੇ ਹਜ਼ਾਰ ਰੁਪਇਆ ਪੈਂਦਾ ਜੀ ਉਹਨਾਂ ਦੇ ਅਕਾਊਂਟ 'ਚ।
ਅੱਛਾ ਜੀ, ਇਹ ਕਿੰਨੇ ਟਾਈਮ ਤੋਂ ਪੈਂਦਾ ਹੈਗਾ?
ਇਹ ਇੱਕ ਪਹਿਲਾਂ ਮਿਲ ਪੈਂਦਾ ਜੀ, ਤਿੰਨ ਹਜ਼ਾਰ ਪਹਿਲਾਂ ਪੈਂਦਾ, ਤਿੰਨ ਹਜ਼ਾਰ ਟੀਕੇ ਬਾਅਦ, ਤਿੰਨ ਹਜ਼ਾਰ ਰੁਪਇਆ ਜਿਹੜਾ ਉਹ ਬਾਅਦ ਚ ਪੈਂਦਾ ਜੀ, ਜਦੋਂ ਬੱਚੇ ਸਾਢੇ ਤਿੰਨ ਮਹੀਨੇ ਦੇ ਟੀਕੇ ਪੂਰੇ ਹੋ ਜਾਂਦੇ ਆ ਜੀ।
ਅਹ ਇਸ ਤੋਂ ਇਲਾਵਾ ਕੋਈ ਹੋਰ ਸਕੀਮਾਂ ਵੀ ਜਿਹੜੀਆਂ ਅਹ ਸਰਕਾਰ ਵੱਲੋਂ ਲਾਗੂ ਕੀਤੀਆਂ ਗਈਆਂ?
ਨਹੀਂ ਜੀ, ਹਾਲੇ ਕੋਈ ਨਹੀਂ ਇੱਦਾਂ ਦੀ।
ਓਕੇ, ਠੀਕ ਹੈ ਜੀ।
ਹਾਂਜੀ।
ਇਹ ਸਨ Anganwadi ਵਰਕਰਾਂ, ਤੁਹਾਨੂੰ ਪਤਾ ਲੱਗ ਗਿਆ ਹੋਊ ਕਿ ਸਕੀਮ ਕੀ ਹੈ, ਲੋਕ ਕਿਹੜੇ ਅਪਲਾਈ ਕਰ ਸਕਦੇ ਹੈਗੇ।